ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਬਾय Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 22 ਅਤੇ 23 ਜਨਵਰੀ 2025 ਪੰਜਾਬ ਦੇ ਵਿੱਚ ਮੀਂਹ ਦੀ ਗਤੀਵਿਧੀ ਜਾਂ ਮੌਸਮ ਜਿਹੜਾ ਬਣਦਾ ਹੋਇਆ ਦਿਖਾਈ ਦੇ ਰਿਹਾ, ਉਸ ਦਾ ਕੀ ਅਸਰ ਹੈ, ਕਿਸ ਇਲਾਕੇ ਵਿੱਚ ਕਦੋਂ ਮੀਂਹ ਹੋਵੇਗਾ, ਕੀ ਸੰਭਾਵਨਾ ਹੈ, ਮੌਸਮ ਵਿਭਾਗ ਦਾ ਅਲਰਟ ਕੀ ਕਹਿ ਰਿਹਾ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਮੌਸਮ ਫਿਲਹਾਲ ਪੰਜਾਬ ਦਾ ਕਲੀਅਰ ਜਾਪ ਰਿਹਾ ਹੈ, ਕਿਸੇ ਤਰੀਕੇ ਦੇ ਵੀ ਸਿਸਟਮ ਬਣਦੇ ਹੋਏ ਦਿਖਾਈ ਨਹੀਂ ਦੇ ਰਹੇ। ਖਾਸ ਤੌਰ ਤੇ ਸਿਰਫ ਪੂਰਬੀ ਇਲਾਕਿਆਂ ਵਿੱਚ ਸਿਸਟਮ ਬਣ ਰਹੇ ਨੇ। ਬੀਤੀ ਕੱਲ੍ਹ ਪੰਜਾਬ ਦੇ ਇਲਾਕਿਆਂ ਦੇ ਵਿਚਕਾਰ ਬਹੁਤ ਸੰਘਣੀ ਧੁੰਦ ਸਵੇਰ ਦੇ ਸਮੇਂ ਦੇਖਣ ਨੂੰ ਮਿਲੀ, ਪਰ ਜਿਵੇਂ ਹੀ ਦੁਪਹਿਰ ਹੋਇਆ ਤਾਂ ਬਹੁਤ ਵਧੀਆ ਧੁੱਪ ਨਿਕਲੀ ਹੈ। ਚੰਗੀ ਧੁੱਪ ਲੱਗਣ ਦੇ ਕਾਰਨ ਤਾਪਮਾਨ 20 ਡਿਗਰੀ ਨੂੰ ਪਾਰ ਕਰ ਗਏ ਸੀ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਇਸ ਸਮੇਂ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਚੈਨਲ ਤੇ ਨਵੇਂ ਹੋ, ਵੈਦਰ ਬਾय Saminder ਨੂੰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕੀਤੀ ਜਾਵੇ ਪੂਰਬੀ ਸਿਸਟਮ ਦੀ ਤਾਂ 22 ਤਰੀਕ ਨੂੰ ਪੂਰਬੀ ਸਿਸਟਮ ਪੰਜਾਬ ਦੇ ਪਹਾੜੀ ਇਲਾਕਿਆਂ ਦੇ ਵੱਲੋਂ ਆਉਂਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਪੰਜਾਬ ਦੇ ਮਾਝੇ ਤੋਂ ਥੋੜ੍ਹਾ ਜਿਹਾ ਉੱਪਰ ਅਤੇ ਪੂਰਾ ਦੁਆਬੇ ਦਾ ਇਲਾਕਾ ਇਸ ਸਿਸਟਮ ਵਿੱਚ ਆਉਂਦਾ ਦਿਖਾਈ ਦੇ ਰਿਹਾ ਹੈ। ਖਾਸ ਤੌਰ 'ਤੇ ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਨਵਾਂਸ਼ਹਿਰ, ਜਲੰਧਰ ਦਾ ਕੁਛ ਇਲਾਕਾ, ਲੁਧਿਆਣੇ ਦਾ ਕੁਛ ਇਲਾਕਾ, ਰੂਪਨਗਰ ਪੂਰਾ ਜ਼ਿਲ੍ਹਾ, ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਤੋਂ ਲੈ ਕੇ ਅੱਗੇ ਮੋਹਾਲੀ, ਕੁਰਾਲੀ, ਚੰਡੀਗੜ੍ਹ, ਪਟਿਆਲਾ ਅਤੇ ਫਤਿਹਗੜ੍ਹ ਦੇ ਇਲਾਕੇ ਵੀ ਇਸ ਸਿਸਟਮ ਦੇ ਅੰਦਰ ਆਉਂਦੇ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਉਮੀਦ ਬਣ ਰਹੀ ਹੈ ਕਿ ਇਹਨਾਂ ਇਲਾਕਿਆਂ ਦੇ ਵਿਚਕਾਰ ਹਲਕੇ ਤੋਂ ਦਰਮਿਆਨੀ ਬੱਦਲਵਾਈ ਤੇ ਕਿਣਮਣ ਕਣੀ 22 ਤਰੀਕ ਨੂੰ ਹੁੰਦੀ ਦਿਖਾਈ ਦੇਵੇਗੀ, ਜੋ ਕਿ ਸਾਨੂੰ ਸਵੇਰ ਤੋਂ ਹੀ ਸਿਸਟਮ ਬਣਦੇ ਹੋਏ ਦਿਖਾਈ ਦੇਣਗੇ। ਪਰ ਬਹੁਤ ਵੱਡੀ ਕੋਈ ਉਮੀਦ ਨਹੀਂ ਹੈ ਕਿ ਕਾਫੀ ਭਾਰੀ ਮੀਂਹ ਹੋਵੇਗਾ, ਹਲਕੇ ਤੋਂ ਦਰਮਿਆਨੀ ਕਿਣਮਣ ਕਣੀ ਦੇ ਜ਼ਿਆਦਾ ਚਾਂਸ ਨੇ। ਇਹ ਸਿਸਟਮ ਜਿਹੜਾ ਕਾਫੀ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਹੈ ਫਿਲਹਾਲ, ਪਰ ਪੱਛਮੀ ਹਵਾ ਚੱਲਣ ਦੇ ਕਾਰਨ ਇਹ ਸਿਸਟਮ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ ਹੈ। ਉਮੀਦ ਹੈ ਕਿ ਮੀਂਹ ਦੀ ਸੰਭਾਵਨਾ ਘਟਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਸਾਨੂੰ 22 ਤਰੀਕ ਦਾ ਜੋ ਮੀਂਹ ਦਾ ਅਲਰਟ ਜਾਰੀ ਹੋਇਆ ਸੀ ਉਸ ਦੇ ਵਿੱਚ ਥੋੜ੍ਹੀ ਬਹੁਤੀ ਹੁਣ ਕਮਜ਼ੋਰ ਹੁੰਦਾ ਸਿਸਟਮ ਦਿਖਾਈ ਦੇ ਰਿਹਾ ਹੈ। ਅਤੇ ਹੁਣ ਗੱਲ ਕੀਤੀ ਜਾਵੇ ਅਗਰ 23 ਤਰੀਕ ਦੇ ਮੌਸਮ, 23 ਤਰੀਕ ਦਾ ਮੌਸਮ ਫਿਲਹਾਲ ਸਾਫ਼ ਹੁੰਦਾ ਦਿਖਾਈ ਦੇ ਰਿਹਾ ਹੈ। 23 ਤਰੀਕ ਨੂੰ ਪੰਜਾਬ ਦੇ ਵਿੱਚ ਕੋਈ ਵੱਡੀ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ, ਧੁੱਪ ਦੇ ਜ਼ਿਆਦਾ ਹਾਲਾਤ ਬਣ ਰਹੇ ਨੇ, ਕਿਸੇ ਕਿਸੇ ਇਲਾਕੇ ਵਿੱਚ ਧੁੰਦ ਦੀ ਵੀ ਕਾਰਵਾਈ ਹੁੰਦੀ ਦਿਖਾਈ ਦੇਵੇਗੀ। 23 ਤਰੀਕ ਬਾਰੇ ਜੋ ਵੀ ਨਵੀਂ ਅਪਡੇਟ ਆਵੇਗੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਵੈਦਰ ਬਾय Saminder ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਅਸੀਂ ਟਾਈਮ ਨਾਲ ਦੇ ਸਕੀਏ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।